ਸਭ ਤੋਂ ਪਹਿਲਾਂ ਅਸੀਂ ਫਰੀਦਕੋਟ ਦੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਰਿਵਾਰ ਵੱਲੋਂ, ਸ਼ਹੀਦ ਭਾਈ ਬੇਅੰਤ ਸਿੰਘ ਦੇ ਪਰਿਵਾਰ ਵੱਲੋਂ, ਕਿ ਆਪ ਜੀ ਨੇ ਸਰਬਜੀਤ ਸਿੰਘ, ਸਾਡੇ ਵੱਡੇ ਭਰਾਤਾ ਸਰਬਜੀਤ ਸਿੰਘ ਤੇ ਵਿਸ਼ਵਾਸ ਜਤਾ ਕੇ ਤੁਸੀਂ ਉਹਨਾਂ ਨੂੰ ਪਾਰਲੀਮੈਂਟ ਵਿੱਚ ਭੇਜਿਆ। ਅਸੀਂ ਸਦਾ ਹੀ, ਸਾਡਾ ਪਰਿਵਾਰ ਸਦਾ ਹੀ ਫਰੀਦਕੋਟ ਦੀਆਂ ਵਸਨੀਕਾਂ ਸੰਗਤਾਂ ਦਾ ਰਿਣੀ ਰਹਾਂਗੇ ਤੇ ਆਪ ਜੀ ਨੂੰ ਵੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਜਿਵੇਂ ਆਪ ਜੀ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਰਬਜੀਤ ਦੀ ਮਦਦ ਕੀਤੀ ਤੇ ਅਸੀਂ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹਰੇਕ ਫਰੀਦਕੋਟ ਹਲਕੇ ਦੇ ਵਸਨੀਕ ਦਾ, ਹਨਾ, ਉਹਨਾਂ ਦੇ ਦੁੱਖ ਸੁੱਖ ਵਿੱਚ ਅਸੀਂ ਸਾਂਝ ਪਾਵਾਂਗੇ। ਤੇ ਨਾ, ਤੇ ਕੋਈ ਵੀ ਜਿਵੇਂ ਹੁਣ ਸਰਬਜੀਤ ਸਿੰਘ ਕਈ ਵਾਰੀ ਬਿਜ਼ੀ ਹੁੰਦੇ ਨੇ ਤੇ ਤੁਸੀਂ ਮੇਰੇ ਫੇਸਬੁੱਕ ਤੇ ਵੀ ਮੈਨੂੰ ਮੈਸੇਜ ਕਰ ਸਕਦੇ ਹੋ, ਫੋਨ ਕਰ ਸਕਦੇ ਹੋ। ਮੈਂ ਆਪ ਜੀ ਦਾ ਸੁਨੇਹਾ ਸਰਬਜੀਤ ਤੱਕ ਜ਼ਰੂਰ ਪਹੁੰਚਾਊਂਗਾ ਤੇ ਜਿੰਨਾ ਸਾਡੇ ਵੱਸ 'ਚ ਹੋਇਆ ਆਪ ਜੀ ਨਾਲ ਅਸੀਂ ਖੜਾਂਗੇ। ਤੇ ਨਾਲ ਹੀ ਮੈਂ ਤੇ ਇੱਕ ਹੋਰ ਬੇਨਤੀ ਕਰਨਾ ਚਾਹਾਂਗਾ ਕਿ ਸਾਡਾ ਪਰਿਵਾਰ, ਹਨਾ, ਹਰੇਕ ਧਰਮ ਦਾ ਸਤਿਕਾਰ ਕਰਦਾ, ਭਾਵੇਂ ਹਿੰਦੂ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਮੁਸਲਮਾਨ ਹੋਵੇ, ਕੋਈ ਵੀ ਧਰਮ ਹੋਵੇ, ਸਾਰਾ ਧਰਮਾਂ ਦਾ ਸਤਿਕਾਰ ਕਰਦੇ ਹਾਂ। ਤੇ ਮੈਂ ਇਨਕਰੇਜ ਕਰੂੰਗਾ ਕਿ ਅਸੀਂ ਸਾਰੇ, ਹਨਾ, ਬਈ ਸਾਰੇ ਜਿਹੜੇ ਵੀ ਕੋਈ ਵੀ ਹੈਗਾ, ਉਹ ਸਾਡੇ ਨਾਲ, ਹਨਾ, ਬਿਨਾਂ ਹੈਜ਼ੀਟੇਟ ਕਰੇ, ਬਿਨਾਂ ਹੈਜ਼ੀਟੇਸ਼ਨ ਤੋਂ ਤੁਸੀਂ ਆਪ ਜੀ ਨਾਲ ਸਾਡੇ ਨਾਲ ਸੰਪਰਕ ਕਰੋ, ਖਾਸ ਕਰ ਜਿਹੜੇ ਫਰੀਦਕੋਟ ਦੇ ਵਸਨੀਕ ਨੇ, ਤੇ ਆਪਾਂ ਜਿੰਨਾ ਹੋਊਗਾ ਆਪ ਜੀ ਨਾਲ ਖੜਾਂਗੇ, ਹਨਾ। ਜਿੰਨਾ ਸਾਡੇ ਵੱਸ 'ਚ ਹੋਊਗਾ ਅਸੀਂ, ਹਨਾ, ਆਪ ਜੀ ਦਾ ਜੋ ਵੀ ਸਾਡੇ ਹੋਊਗਾ ਅਸੀਂ ਕੰਮ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਨਾਲ ਹੀ ਮੈਂ ਖਡੂਰ ਸਾਹਿਬ ਦੀਆਂ ਸਿੱਖ ਸੰਗਤਾਂ ਨੂੰ ਵੀ ਵਧਾਈ ਦਿੰਦਾ, ਤੇ ਕਿਉਂਕਿ ਆਪ ਜੀ ਨੇ ਅੰਮ੍ਰਿਤਪਾਲ ਸਿੰਘ ਨੂੰ ਐਡੀ ਵੱਡੀ ਲੀਡ ਜਿਤਾ ਕੇ ਪਾਰਲੀਮੈਂਟ 'ਚ ਭੇਜਿਆ। ਤੇ ਕਿਉਂਕਿ, ਹਨਾ, ਸਿੱਖਾਂ ਨੇ ਤਾਂ ਹਮੇਸ਼ਾ ਹੀ ਜ਼ਬਰ ਦਾ ਮੁਕਾਬਲਾ ਕੀਤਾ ਹੈ। ਭਗਵੰਤ ਮਾਨ ਨੇ ਉਹਨਾਂ ਤੇ, ਹਨਾ, ਸਰਕਾਰ ਨੇ NSA ਵਰਗੇ ਡਰਕੋਨੀਅਨ ਲਾਜ਼ ਲਾ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਤੇ ਪੰਜਾਬ ਦੇ ਲੋਕਾਂ ਨੇ ਅੰਮ੍ਰਿਤਪਾਲ ਨਾਲ ਖੜ ਕੇ ਫੇਰ ਦੁਹਰਾਇਆ, ਫੇਰ ਦੱਸਿਆ ਕਿ ਅਸੀਂ ਜ਼ਬਰ ਦੇ ਖਿਲਾਫ ਹਮੇਸ਼ਾ ਹੀ ਸਾਡੀ ਕੌਮ ਲੜਦੀ ਆਈ ਹੈ ਤੇ ਅੱਜ ਵੀ ਲੜ ਰਹੇ ਹਾਂ। ਤੇ ਭਗਵੰਤ ਮਾਨ ਤੋਂ ਅਸੀਂ ਮੰਗ ਕਰਦੇ ਹਾਂ, ਐਡਾ ਵੱਡਾ ਫਤਵਾ ਮਿਲਿਆ ਅੰਮ੍ਰਿਤਪਾਲ ਸਿੰਘ ਨੂੰ, ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਆਹ ਜਿਹੜਾ ਕਾਨੂੰਨ ਹੈ ਇਹਨੂੰ ਖਾਰਜ ਕਰਕੇ ਸਾਰੇ ਕੇਸ ਵਾਪਸ ਲੈ ਕੇ ਜਿੰਨੇ ਵੀ ਨੌਜਵਾਨ ਹੁਣ ਜਿਹੜੇ NSA ਚ ਬੰਦ ਨੇ, ਡਿਬਰੂਗੜ੍ਹ ਅਸਾਮ ਚ ਬੰਦ ਨੇ, ਡਿਬਰੂਗੜ੍ਹ, ਤੇ ਉਹਨਾਂ ਨੂੰ ਵੀ ਛੇਤੀ ਛੇਤੀ ਛੱਡਿਆ ਜਾਵੇ, ਕਿਉਂਕਿ ਹੁਣ ਇੱਕ ਉਹ ਚੁਣੇ ਹੋਏ ਨੁਮਾਇੰਦੇ ਨੇ ਤੇ ਉਹ ਤਾਂ ਕਿ ਬਾਹਰ ਆ ਕੇ ਆਪਣੇ ਹਲਕੇ ਦੀ ਗੱਲ ਪਾਰਲੀਮੈਂਟ ਵਿੱਚ ਕਰ ਸਕਣ। ਤੇ ਅਸੀਂ ਬੇਨਤੀ ਕਰਾਂਗੇ ਤੇ ਆਸ ਵੀ ਕਰਦੇ ਹਾਂ ਕਿ ਅੰਮ੍ਰਿਤਪਾਲ ਸਿੰਘ ਜਲਦ ਬਹੁਤ ਛੇਤੀ ਸਾਡੇ ਵਿੱਚ ਹੋਣਗੇ। ਤੇ ਅਖੀਰ 'ਚ ਮੈਂ ਫੇਰ ਧੰਨਵਾਦ ਕਰਦਾ ਫਰੀਦਕੋਟ ਦੀ ਸੰਗਤ ਦਾ, ਫਰੀਦਕੋਟ ਦੇ ਲੋਕਾਂ ਦਾ, ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ। ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਜਿਵੇਂ ਸਾਡੇ ਮਾਤਾ ਜੀ ਨੇ ਰੋਪੜ ਹਲਕੇ ਦੇ ਲੋਕਾਂ ਦੀ ਸੇਵਾ ਕੀਤੀ, ਐਵੇਂ ਹੀ ਸਰਬਜੀਤ ਫਰੀਦਕੋਟ ਦੇ ਲੋਕਾਂ ਦੀ ਸੇਵਾ ਕਰੂਗਾ। ਤੇ ਆਪ ਜੀ ਹਨਾ ਸਾਡੇ ਨਾਲ ਸੰਪਰਕ ਕਰ ਸਕਦੇ ਆ ਤੇ ਆਪ ਜੀ ਨਾਲ ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਆਪ ਜੀ ਦੇ ਸੁੱਖ ਦੁੱਖ ਵਿੱਚ ਕੋਸ਼ਿਸ਼ ਕਰਾਂਗੇ, ਅਸੀਂ ਖੜਾਂਗੇ, ਆਪ ਜੀ ਦੇ ਹਰੇਕ ਦੁੱਖ ਸੁੱਖ ਵਿੱਚ ਖੜਾਂਗੇ। ਤੇ ਬਸ ਇੰਨੇ ਹੀ ਮੈਂ ਸ਼ਬਦ ਆਪ ਜੀ ਨੂੰ ਕਹਿਣਾ ਸੀ। ਤੇ ਅਸੀਂ ਸਦਾ ਹੀ ਹਨਾ ਰਿਣੀ ਰਹਾਂਗੇ ਖਡੂਰ ਸਾਹਿਬ ਤੇ ਫਰੀਦਕੋਟ ਦੇ ਵਸਨੀਕਾਂ ਦੇ, ਸਾਡਾ ਪਰਿਵਾਰ ਰਿਣੀ ਰਹੂਗਾ। ਠੀਕ ਹੈ ਜੀ, ਇੰਨੇ ਹੀ ਸ਼ਬਦ ਕਹਿਣੇ ਸੀ। ਸਭ ਤੋਂ ਪਹਿਲਾਂ ਅਸੀਂ ਫਰੀਦਕੋਟ ਦੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਰਿਵਾਰ ਵੱਲੋਂ, ਸ਼ਹੀਦ ਭਾਈ ਬੇਅੰਤ ਸਿੰਘ ਦੇ ਪਰਿਵਾਰ ਵੱਲੋਂ, ਕਿ ਆਪ ਜੀ ਨੇ ਸਰਬਜੀਤ ਸਿੰਘ, ਸਾਡੇ ਵੱਡੇ ਭਰਾਤਾ ਸਰਬਜੀਤ ਸਿੰਘ ਤੇ ਵਿਸ਼ਵਾਸ ਜਤਾ ਕੇ ਤੁਸੀਂ ਉਹਨਾਂ ਨੂੰ ਪਾਰਲੀਮੈਂਟ ਵਿੱਚ ਭੇਜਿਆ। ਅਸੀਂ ਸਦਾ ਹੀ, ਸਾਡਾ ਪਰਿਵਾਰ ਸਦਾ ਹੀ ਫਰੀਦਕੋਟ ਦੀਆਂ ਵਸਨੀਕਾਂ ਸੰਗਤਾਂ ਦਾ ਰਿਣੀ ਰਹਾਂਗੇ। ਤੇ ਆਪ ਜੀ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਜਿਵੇਂ ਆਪ ਜੀ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਰਬਜੀਤ ਦੀ ਮਦਦ ਕੀਤੀ, ਤੇ ਅਸੀਂ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹਰੇਕ ਫਰੀਦਕੋਟ ਹਲਕੇ ਦੇ ਵਸਨੀਕ ਦਾ ਹਨਾ ਉਹਨਾਂ ਦੇ ਦੁੱਖ ਸੁੱਖ ਵਿੱਚ ਅਸੀਂ ਸਾਂਝ ਪਾਵਾਂਗੇ। ਤੇ ਨਾ ਤੇ ਕੋਈ ਵੀ ਜਿਵੇਂ ਹੁਣ ਸਰਬਜੀਤ ਸਿੰਘ ਕਈ ਵਾਰੀ ਬਿਜ਼ੀ ਹੁੰਦੇ ਨੇ, ਤੇ ਤੁਸੀਂ ਮੇਰੇ ਫੇਸਬੁੱਕ ਤੇ ਵੀ ਮੈਨੂੰ ਮੈਸੇਜ ਕਰ ਸਕਦੇ ਹੋ, ਫੋਨ ਕਰ ਸਕਦੇ ਹੋ। ਮੈਂ ਆਪ ਜੀ ਦਾ ਸੁਨੇਹਾ ਸਰਬਜੀਤ ਤੱਕ ਜ਼ਰੂਰ ਪਹੁੰਚਾਊਂਗਾ। ਤੇ ਜਿੰਨਾ ਸਾਡੇ ਵੱਸ 'ਚ ਹੋਇਆ ਆਪ ਜੀ ਨਾਲ ਅਸੀਂ ਖੜਾਂਗੇ। ਤੇ ਨਾਲ ਹੀ ਮੈਂ ਤੇ ਇੱਕ ਹੋਰ ਬੇਨਤੀ ਕਰਨਾ ਚਾਹਾਂਗਾ ਕਿ ਸਾਡਾ ਪਰਿਵਾਰ ਹਨਾ ਹਰੇਕ ਧਰਮ ਦਾ ਸਤਿਕਾਰ ਕਰਦਾ, ਭਾਵੇਂ ਹਿੰਦੂ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਮੁਸਲਮਾਨ ਹੋਵੇ, ਕੋਈ ਵੀ ਧਰਮ ਹੋਵੇ, ਸਾਰਾ ਧਰਮਾਂ ਦਾ ਸਤਿਕਾਰ ਕਰਦੇ ਹਾਂ। ਤੇ ਮੈਂ ਇਨਕਰੇਜ ਕਰੂੰਗਾ ਕਿ ਅਸੀਂ ਸਾਰੇ ਹਨਾ ਬਈ ਸਾਰੇ ਜਿਹੜੇ ਵੀ ਕੋਈ ਵੀ ਹੈਗਾ ਉਹ ਸਾਡੇ ਨਾਲ ਹਨਾ ਬਿਨਾਂ ਹੈਜ਼ੀਟੇਟ ਕਰੇ, ਬਿਨਾਂ ਹੈਜ਼ੀਟੇਸ਼ਨ ਤੋਂ ਤੁਸੀਂ ਆਪ ਜੀ ਨਾਲ ਸਾਡੇ ਨਾਲ ਸੰਪਰਕ ਕਰੋ, ਖਾਸ ਕਰ ਜਿਹੜੇ ਫਰੀਦਕੋਟ ਦੇ ਵਸਨੀਕ ਨੇ। ਤੇ ਆਪਾਂ ਜਿੰਨਾ ਹੋਊਗਾ ਆਪ ਜੀ ਨਾਲ ਖੜਾਂਗੇ ਹਨਾ, ਜਿੰਨਾ ਸਾਡੇ ਵੱਸ 'ਚ ਹੋਊਗਾ ਅਸੀਂ ਹਨਾ ਆਪ ਜੀ ਦਾ ਜੋ ਵੀ ਸਾਡੇ ਹੋਊਗਾ ਅਸੀਂ ਕੰਮ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਨਾਲ ਹੀ ਮੈਂ ਖਡੂਰ ਸਾਹਿਬ ਦੀਆਂ ਸਿੱਖ ਸੰਗਤਾਂ ਨੂੰ ਵੀ ਵਧਾਈ ਦਿੰਦਾ, ਤੇ ਕਿਉਂਕਿ ਆਪ ਜੀ ਨੇ ਅੰਮ੍ਰਿਤਪਾਲ ਸਿੰਘ ਨੂੰ ਐਡੀ ਵੱਡੀ ਲੀਡ ਜਿਤਾ ਕੇ ਪਾਰਲੀਮੈਂਟ 'ਚ ਭੇਜਿਆ। ਤੇ ਕਿਉਂਕਿ ਹਨਾ ਸਿੱਖਾਂ ਨੇ ਤਾਂ ਹਮੇਸ਼ਾ ਹੀ ਜ਼ਬਰ ਦਾ ਮੁਕਾਬਲਾ ਕੀਤਾ। ਭਗਵੰਤ ਮਾਨ ਨੇ ਉਹਨਾਂ ਤੇ ਹਨਾ ਸਰਕਾਰ ਨੇ NSA ਵਰਗੇ ਡਰਕੋਨੀਅਨ ਲਾਜ਼ ਲਾ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕਿਆ, ਤੇ ਪੰਜਾਬ ਦੇ ਲੋਕਾਂ ਨੇ ਅੰਮ੍ਰਿਤਪਾਲ ਨਾਲ ਖੜ ਕੇ ਫੇਰ ਦੁਹਰਾਇਆ, ਫੇਰ ਦੱਸਿਆ ਕਿ ਅਸੀਂ ਜ਼ਬਰ ਦੇ ਖਿਲਾਫ ਹਮੇਸ਼ਾ ਹੀ ਸਾਡੀ ਕੌਮ ਲੜਦੀ ਆਈ ਹੈ ਤੇ ਅੱਜ ਵੀ ਲੜ ਰਹੇ ਹਾਂ। ਤੇ ਭਗਵੰਤ ਮਾਨ ਤੋਂ ਅਸੀਂ ਮੰਗ ਕਰਦੇ ਹਾਂ ਐਡਾ ਵੱਡਾ ਫਤਵਾ ਮਿਲਿਆ ਅੰਮ੍ਰਿਤਪਾਲ ਸਿੰਘ ਨੂੰ, ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਆਹ ਜਿਹੜਾ ਕਾਨੂੰਨ ਹੈ ਇਹਨੂੰ ਖਾਰਜ ਕਰਕੇ ਸਾਰੇ ਕੇਸ ਵਾਪਸ ਲੈ ਕੇ ਜਿੰਨੇ ਵੀ ਨੌਜਵਾਨ ਹੁਣ ਜਿਹੜੇ NSA ਚ ਬੰਦ ਨੇ, ਡਿਬਰੂਗੜ੍ਹ ਅਸਾਮ ਚ ਬੰਦ ਨੇ, ਡਿਬਰੂਗੜ੍ਹ, ਤੇ ਉਹਨਾਂ ਨੂੰ ਵੀ ਛੇਤੀ ਛੇਤੀ ਛੱਡਿਆ ਜਾਵੇ, ਕਿਉਂਕਿ ਹੁਣ ਇੱਕ ਉਹ ਚੁਣੇ ਹੋਏ ਨੁਮਾਇੰਦੇ ਨੇ ਤੇ ਉਹ ਤਾਂ ਕਿ ਬਾਹਰ ਆ ਕੇ ਆਪਣੇ ਹਲਕੇ ਦੀ ਗੱਲ ਪਾਰਲੀਮੈਂਟ ਵਿੱਚ ਕਰ ਸਕਣ। ਤੇ ਅਸੀਂ ਬੇਨਤੀ ਕਰਾਂਗੇ ਤੇ ਆਸ ਵੀ ਕਰਦੇ ਹਾਂ ਕਿ ਅੰਮ੍ਰਿਤਪਾਲ ਸਿੰਘ ਬਹੁਤ ਛੇਤੀ ਸਾਡੇ ਵਿੱਚ ਹੋਣਗੇ। ਤੇ ਅਖੀਰ 'ਚ ਮੈਂ ਫੇਰ ਧੰਨਵਾਦ ਕਰਦਾ ਫਰੀਦਕੋਟ ਦੀ ਸੰਗਤ ਦਾ, ਫਰੀਦਕੋਟ ਦੇ ਲੋਕਾਂ ਦਾ, ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ। ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਜਿਵੇਂ ਸਾਡੇ ਮਾਤਾ ਜੀ ਨੇ ਰੋਪੜ ਹਲਕੇ ਦੇ ਲੋਕਾਂ ਦੀ ਸੇਵਾ ਕੀਤੀ, ਐਵੇਂ ਹੀ ਸਰਬਜੀਤ ਫਰੀਦਕੋਟ ਦੇ ਲੋਕਾਂ ਦੀ ਸੇਵਾ ਕਰੂਗਾ। ਤੇ ਆਪ ਜੀ ਹੈ ਨਾ ਸਾਡੇ ਨਾਲ ਸੰਪਰਕ ਕਰ ਸਕਦੇ ਆ ਤੇ ਆਪ ਜੀ ਨਾਲ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਆਪ ਜੀ ਦੇ ਸੁੱਖ ਦੁੱਖ ਵਿੱਚ ਕੋਸ਼ਿਸ਼ ਕਰਾਂਗੇ, ਅਸੀਂ ਖੜਾਂਗੇ, ਆਪ ਜੀ ਦੇ ਹਰੇਕ ਦੁੱਖ ਸੁੱਖ ਵਿੱਚ ਖੜਾਂਗੇ। ਤੇ ਬਸ ਇੰਨੇ ਹੀ ਮੈਂ ਸ਼ਬਦ ਆਪ ਜੀ ਨੂੰ ਕਹਿਣਾ ਸੀ। ਤੇ ਅਸੀਂ ਸਦਾ ਹੀ ਹਨਾ ਰਿਣੀ ਰਹਾਂਗੇ ਖਡੂਰ ਸਾਹਿਬ ਤੇ ਫਰੀਦਕੋਟ ਦੇ ਵਸਨੀਕਾਂ ਦੇ, ਸਾਡਾ ਪਰਿਵਾਰ ਰਿਣੀ ਰਹੂਗਾ। ਠੀਕ ਹੈ ਜੀ, ਇੰਨੇ ਹੀ ਸ਼ਬਦ ਕਹਿਣੇ ਸੀ।